ਇਨਾਦਰ ਦਾ ਦੁਲੇਂਦਰ ਸਿੰਘ ਜੀ ਕਿਹੜਾ ਬੰਦਾ ਮਾਦੀਪੁਰ ਜੀ ਅੱਛਾ ਕੀ ਘਟਨਾ ਵਾਪਰੀ ਉਹਦਾ ਥੋੜਾ ਡਿਟੇਲ ਦੱਸੋ ਘਟਨਾ ਤਾਂ ਆਹੀ ਹੈ ਜੀ ਕੋਈ ਜ਼ਰਈਲੀ ਚੀਜ਼ ਹੀ ਖਾ ਗਈ ਜੀ ਇਹ ਮੰਨ ਲਓ ਜਾਂ ਕਹ ਲਓ ਕਿਸੇ ਨੇ ਖਲਾਤੀ ਜਾਂ ਕੋਈ ਪੱਠਾ ਚ ਗਲੋ ਜਾਂ ਜਿੱਦਾਂ ਵੀ ਮਰਜੀ ਸਮਝ ਲਓਗੀ ਖਾਧੀ ਤਾਂ ਜ਼ਰਈਲੀ ਚੀਜ਼ ਹੀ ਆ ਗਈ ਕਿੰਨੀ ਆ ਮੱਧਾਂ ਚਾਹ ਮੱਧਾਂ ਜੀ ਦੋ ਛੋਟੇ ਕਟੇ ਸੀਗੇ ਜੀ ਕੱਟੀ ਤੇ ਕਟਾ ਜੀ ਉਹ ਮਰ ਚੁੱਕੇ ਆ ਜੀ ਜੋ ਤੁਹਾਨੂੰ ਪਤਾ ਲੱਗਿਆ ਵੀ ਇਹ ਜ਼ਹਿਰੀਲੀ ਚੀਜ਼ ਖਾ ਲਈ ਉਸ ਤੋਂ ਬਾਅਦ ਤੁਸੀਂ ਕਿੱਥੇ ਕਨਫਰਮ ਕੀਤਾ ਕਿੱਥੇ ਨੂੰ ਦਿੱਤੇ ਇਹ ਤਾਂ ਡਾਕਟਰ ਨੂੰ ਹੀ ਦੱਸਿਆ ਜੀ ਪਹਿਲਾਂ ਪ੍ਰਾਈਵੇਟ ਨੂੰ ਦੱਸਿਆ ਜੀ ਉਹਨਾਂ ਨੇ ਗੁਰੂ ਘਰ ਵਗੈਰਾ ਲਾਇਆ ਜੀ ਕਰਿਆ ਟਰੀਟਮੈਂਟ ਤਾਂ ਜੀ ਉਹਨਾਂ ਨੇ ਵੀ ਇਹੀ ਦੱਸਿਆ ਵੀ ਕੋਈ ਜ਼ਹਿਰੀਲੀ ਚੀਜ਼ ਖਾਧੀ ਕਿੰਨੇ ਸਮੇਂ ਤੋਂ ਇਹ ਬਿਮਾਰ ਥੀ ਕਿੰਨਾ ਟਾਈਮ ਮੰਨ ਲਓ ਅੱਜ ਚੌਥਾ ਦਿਨ ਮੰਨ ਲਓ ਅੱਜ ਚੌਥਾ ਦਿਨ ਆ ਚਾਰ ਦਿਨ ਤੋਂ ਜੀ ਹੁਣ ਤੁਸੀਂ ਜਿਹੜੇ ਕੁਝ ਬਿਮਾਰ ਟੈਂਕ ਕਰਤੀਓ ਕਿੱਥੇ ਨੇ ਉਹ ਯੂਨੀਵਰਸਿਟੀ ਬੈਠੇ ਜੀ ਲੁਧਿਆਣੇ ਜੀ ਕੋਡਨਾ ਕੀ ਬਲਵਿੰਦਰ ਸਿੰਘ ਕਿਹੜਾ ਪੰਡਾ ਪਹਾਦੀਪੁਰ ਜੀ ਕੀ ਘਟਨਾ ਵਾਪਰੀ ਹੈ ਬਾ ਜੀ ਪਤਾ ਨਹੀਂ ਲੱਗਿਆ ਕੁਦਰਤ ਦਾ ਪਾਣਾ ਜੀ ਜੋ ਮਰ ਜੇ ਜਹਾ ਪਤਾ ਨਹੀਂ ਜਰੇਲੀ ਚੀਜ਼ ਕੋਈ ਖਾ ਗਈਆਂ ਡਾਕਟਰ ਜੀ ਨੂੰ ਪਤਾ ਲੱਗਿਆ ਜੀ ਠੀਕ ਹੈ ਜੀ ਫਿਰ ਅੱਜ ਮੈਂ ਡਾਕਟਰ ਵੀ ਭੁਲਾਏ ਨੇ ਸਰਕਾਰੀ ਸਾਰੇ ਉਹਨਾਂ ਨੇ ਵੀ ਇਹੀ ਚੀਜ਼ ਦੱਸੀ ਆ ਵੀ ਜਾ ਕੇ ਯੂਨੀਵਰਸਿਟੀ ਇਹਨਾਂ ਨੂੰ ਦਿਖਾਓ ਦੋ ਯੂਨੀਵਰਸਿਟੀ ਭੇਜੀਆਂ ਨੇ ਦੋ ਬਲੰਡੰਗਰ ਮਰਗੇ ਜੀ ਦੋ ਇਹ ਮਰਗੇ ਜੀ ਫਸ ਇਹਦੇ ਨਾਲ ਗੁਜ਼ਾਰਾ ਹੁੰਦਾ ਸੀ ਖਸਤਾ ਤੁਹਾਨੂੰ ਕਰਦਾ ਜਿੰਨੇ ਨੂੰ ਭਾਇਆ ਕਿ ਪਤਾ ਨਹੀਂ ਹੁੰਦੀ ਵੀ ਇਹ ਨਹੀਂ ਹੁਣ ਕਹਿ ਸਕਦੇ ਆ ਪਕੜਾ ਕਿ ਦੁਸ਼ਮਣੀਆਂ ਜੀ ਠੀਕ ਹੈ ਤੇ ਇਹ ਹੁੰਦੇ ਸਰ ਕਿੰਨੇ ਕਿੰਨੇ ਦੀ ਮੱਝ ਲੈਂਦੀ ਸੀਗੀ ਇੱਕ 1.5 ਲੱਖ ਦੇ ਦਿੰਦੇ ਹਰਿਆਣਾ ਚ ਹੀ ਅੱਛਾ ਜੀ ਇਹ ਘਰ ਦੀ ਹੋ ਗਏ 4-5 ਲੱਖ ਦਾ ਮੁੱਲ 6 ਲੱਖ ਦਾ ਮੰਗ ਰਹੇ ਜਿਹੜੀ ਨਸਲ ਦੀ ਹੈ ਮੱਝਾਂ ਦੀ ਮੋਰਾ ਮੋਰਾ ਨਸਲ ਤੇ ਬਹੁਤ ਵਧੀਆ ਗਾਂ ਠੀਕਾ ਗਾਂ ਹਾਂ ਗਾਂ ਠੀਕ ਹੈ ਜੀ ਕੋਈ ਹੋਰ ਵੀ ਹੋਇਆ ਆਸ-ਪਾਸ ਦੀ ਨਹੀਂ ਨੇ ਕੋਈ ਨਹੀਂ ਹੋਇਆ ਜੀ ਤੇ ਸੂਨ ਵਾਲੀ ਵੀ ਸੀਗੀ ਮਾਜੀ ਇਹ ਸੂਨ ਵਾਲੀ ਜੀ ਨੌਵਾਂ ਮਹੀਨੇ ਲੱਗਿਆ ਜੀ ਉਹ ਵੀ ਸੂਨ ਵਾਲੀ ਉਹ ਵੀ ਸੂਨ ਵਾਲੀ ਜੀ ਇਹ ਵੀ ਨੌਵੇਂ ਨੌਵੇਂ ਮਹੀਨੇ ਲੱਗਿਆ ਜੀ ਉਹ ਨਹੀਂ ਬਾਕੀ ਭੇਜ ਦਿੱਤੀ ਇਕੱਟੀ ਦੇ ਮਾਝੀ ਹਾਂਜੀ ਅੱਛਾ ਜੀ ਸੂਨ ਵਾਲੀਆਂ ਸੀ ਹਾਂਜੀ ਹਾਂਜੀ ਅੱਛਾ ਜੀ ਇਸ ਤੋਂ ਇਲਾਵਾ ਹੋਰ ਤੁਹਾਡੇ ਜਿਹੜੇ ਡੰਗਰ ਸੀ ਉਹ ਸਹੀ ਆ ਜਾਂ ਕਿੱਦਾਂ ਇੱਕ ਗਾਂ ਸਹੀ ਆ ਜੀ ਅੱਛਾ ਹਾਂਜੀ ਤੇ ਡੰਗਰ ਮਰੇ ਕਿੰਨੇ ਆ ਮਰੇ ਜੀ ਦੋ ਇੱਕ ਕੱਟੀ ਮਰੀ ਐ ਕੱਟਾ ਮਰਿਆ ਜੀ ਤੇ ਇਹ ਦੋ ਇਹ ਮੱਝਾਂ ਮਰੀਆਂ ਜੀ ਕਿਹੜੇ ਹੋੜ ਬਿਮਾਰ ਨੇ ਉਹ ਤੁਸੀਂ ਕਿੱਥੇ ਭੇਜੇ ਆ? ਉਹ ਯੂਨੀਵਰਸਿਟੀ ਭੇਜੇ। ਕਿਹੜੀ ਯੂਨੀਵਰਸਿਟੀ? ਲਧਿਆਣਾ ਜੀ। ਇਸ ਤੋਂ ਇਲਾਵਾ ਫਿਰ ਤੁਸੀਂ ਡਾਕਟਰਾਂ ਨੂੰ ਕਨਫਰਮ ਕੀਤਾ? ਹਾਂ ਜੀ ਸਰਕਾਰੀ ਹਾਂ ਡਾਕਟਰ ਆਏ ਸਰਕਾਰੀ ਸਪਰੇ ਜੀ। ਅੱਛਾ ਜੀ। ਉਹ ਕਹਿੰਦੇ ਵੀ ਟ੍ਰੀਟਮੈਂਟ ਸਾਰਾ ਕੀਤਾ ਉਹਨਾਂ ਨੇ ਕਹਿੰਦੇ ਵੀ ਐ ਇੱਕ ਉਹਨੂੰ క్ਲੀਅਰ ਕਰਦੇ। ਉਹ ਕਹਿੰਦੇ ਵੀ ਕੋਈ ਜਰੇਲੀ ਚੀਜ਼ ਖਾਗੀਆਂ ਜ਼ਿਆਦਾ ਕਹਿੰਦੇ ਵੀ ਵੀ ਆਪਾਂ ਨੂੰ ਯੂਨੀਵਰਸਿਟੀ ਪਤਾ ਲੱਗਣਾ ਜੀ ਇਹਦਾ ਟੈਸਟ ਕਰਾ ਕੇ। ਪੱਠੇ ਦੇ ਕੋਈ ਜਰੇਲੀ ਦੀ ਸੀਗੀ? ਪੱਠਿਆਂ 'ਚ ਟੈਸਟ ਕਰਾ ਲਿਓ ਉਹ 'ਚ ਕੋਈ ਉਹਨੇ ਜੀ ਨਹੀਂ ਆਇਆ ਜੀ। ਜਿਹੜੇ ਮੈਂ ਪੱਠੇ ਕਿੰਨੀ ਆ ਮੱਝਾ ਦੁੱਧ ਦਿੰਦੀਆਂ ਸੀ ਤੁਹਾਡੀਆਂ ਦੋ ਦੋ ਹੀ ਮਾਝੀ ਦਿੰਦੀ ਸੀ ਜਿੱਕੱਲੀ ਇਹ ਸੋਨੇ ਵਾਲੀਆਂ ਸੀ ਜਿਹੜੀ ਸਪੈਰ ਹੋ ਹਾਂਜੀ ਸਪੈਰ ਹੋ ਗਈ ਤੁਹਾਨੂੰ ਸ਼ੱਕ ਆ ਕਿਸੇ ਨੇ ਕੁਝ ਖਾਇਆ ਕਰ ਨਹੀਂ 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 ਹੁਣ ਸ਼ੱਕ ਕੀਤੇ ਅਜੇ ਆਪਾਂ ਬਿਨਾਂ ਦੇਖੇ ਕਿਵੇਂ ਕਹਿ ਸਕਦੇ ਹਾਂ